ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਤੇ ਬਿਲਕੁਲ ਤੁਸੀਂ ਪੜ੍ਹ ਹੀ ਲਿਆ ਹੋਣਾ ਹੈ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਆਈਆਂ ਭਰਤੀਆਂ। ਅੱਛਾ, ਸਰਕਾਰੀ ਸਕੂਲ ਵੀ ਬੜੀ ਤਰ੍ਹਾਂ ਦੇ ਹੁੰਦੇ, ਮੈਂ ਹਮੇਸ਼ਾ ਦੱਸਦਾ ਹਾਂ, ਠੀਕ ਹੈ। ਇੱਕ ਤਾਂ ਜਿਹੜੇ ਸਕੂਲ ਆਫ ਐਮੀਨੈਂਸ ਹੈ, ਜਿਹੜੇ ਭਗਵੰਤ ਮਾਨ ਜੀ ਦੇ ਅੰਡਰ ਚੱਲ ਰਹੇ ਆ, ਉਹ ਵੀ ਸਰਕਾਰੀ ਸਕੂਲ ਹੁੰਦੇ ਆ, ਠੀਕ ਹੈ। ਕੁਛ ਜਿੱਦਾਂ ਸੈਂਟਰਲ ਗਵਰਨਮੈਂਟ ਦੇ ਅੰਡਰ ਚੱਲਦੇ ਆ, ਏ ਪੀ ਐਸ ਹੋ ਗਿਆ, ਕੇ ਵੀ ਐਸ ਹੋ ਗਿਆ, ਠੀਕ ਹੈ, ਆਰਮੀ ਪਬਲਿਕ ਸਕੂਲ ਜਾਂ ਕੇ ਵੀ ਐਸ ਹੋ ਗਿਆ, ਠੀਕ ਹੈ। ਇਸ ਤੋਂ ਇਲਾਵਾ ਵੀ ਅਗਰ ਸਕੂਲਸ ਦੀ ਗੱਲ ਕਰੀਏ, ਕੁਛ ਸਕੂਲ ਵਕਫ ਬੋਰਡ ਦੇ ਅੰਡਰ ਚੱਲ ਰਹੇ ਆ ਜੀ, ਉਹ ਵੀ ਸਰਕਾਰੀ ਸਕੂਲਾਂ 'ਚ ਹੀ ਗਿਣੇ ਜਾਂਦੇ ਆ। ਅੱਜ ਆਪਾਂ ਆਰਮੀ ਪਬਲਿਕ ਸਕੂਲ ਜੋ ਹੈ ਨਾ, ਉਹਦੀ ਭਰਤੀ ਦੀ ਗੱਲ ਕਰਨੀ ਹੈ। A P S army public school, ਇੱਥੇ ਆਈ ਹੈ ਬਹੁਤ ਹੀ ਇੰਪੋਰਟੈਂਟ ਭਰਤੀ ਐਂਡ ਇਹਦੇ ਬਾਰੇ ਹੀ ਆਪਾਂ ਗੱਲ ਕਰਨੀ ਹੈ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ। ਸਭ ਤੋਂ ਪਹਿਲਾਂ ਤਾਂ ਕੌਣ-ਕੌਣ ਪਾਰਟਿਸਿਪੇਟ ਕਰ ਸਕਦਾ ਹੈ? ਤਾਂ ਡੈਫੀਨਿਟਲੀ ਕੋਈ ਵੀ ਪਾਰਟਿਸਿਪੇਟ ਕਰੇ, ਠੀਕ ਹੈ। ਜੋ ਉਹਨਾਂ ਦੀ ਕੰਡੀਸ਼ਨਸ ਹੈ, ਬਸ ਉਹ ਪੂਰੀਆਂ ਕਰ ਦਿਓ, ਪਾਰਟਿਸਿਪੇਟ ਕੋਈ ਵੀ ਕਰ ਸਕਦਾ ਹੈ। ਐਕਸ ਸਰਵਿਸਮੈਨ ਦਾ ਤੇ ਵੈਸੇ ਸਪੈਸ਼ਲ ਲਿਖਿਆ ਹੋਇਆ ਇਹਨਾਂ ਨੇ ਕਿ ਐਕਸ ਸਰਵਿਸਮੈਨ ਦਾ ਕੋਟਾ ਹੈਗਾ ਹੈ, ਠੀਕ ਹੈ। ਸਾਰਿਆਂ ਲਈ ਕੋਟਾ ਮੌਜੂਦ ਹੈ। ਨੈਕਸਟ ਚੱਲਦੇ ਆਪਾਂ ਕਿਹੜੀਆਂ-ਕਿਹੜੀਆਂ ਪੋਸਟਾਂ ਹੈ। ਤਾਂ ਇੱਥੇ ਜੀ ਚਾਰ ਤਰ੍ਹਾਂ ਦੀਆਂ ਪੋਸਟਾਂ ਹੈਗੀਆਂ ਨੇ, ਅਸਿਸਟੈਂਟ ਹੈ, Technician ਹੈ, Clerk ਹੈ, Accountant ਹੈ। ਇਹ ਚਾਰ ਤਰ੍ਹਾਂ ਦੀਆਂ ਪੋਸਟਾਂ ਆਪਾਂ ਡਿਸਕਸ ਕਰਨ ਵਾਲੇ ਹਾਂ। ਅੱਛਾ, ਨੈਕਸਟ ਚੱਲੀਏ, ਕੀ ਇੱਕ ਟਰਾਂਸਫਰੇਬਲ ਜੌਬ ਹੈ ਜਾਂ ਨਾਨ ਟਰਾਂਸਫਰੇਬਲ? ਆਰਮੀ ਪਬਲਿਕ ਸਕੂਲ ਸ਼ਹਿਰ ਦੇ ਤਕਰੀਬਨ ਜਿੰਨੇ ਵੀ ਮਤਲਬ ਪੰਜਾਬ ਦੇ ਸ਼ਹਿਰ ਹੈਗੇ, ਤਕਰੀਬਨ ਤਕਰੀਬਨ ਹਰ ਜਗ੍ਹਾ ਤੇ ਆ, ਠੀਕ ਹੈ। ਸ਼ੁਰੂ 'ਚ ਤਾਂ ਜੌਬ ਤੁਹਾਡੀ ਕੱਚਿਆਂ 'ਚ ਹੀ ਹੋਣੀ ਆ, ਕੰਟਰੈਕਟ ਬੇਸ ਤੇ ਹੋਣੀ ਆ, ਐਂਡ ਪੱਕੇ ਹੋਣ ਤੋਂ ਬਾਅਦ ਡੈਫੀਨੇਟਲੀ ਤੁਸੀਂ ਇਹਦੀ ਟ੍ਰਾਂਸਫਰ ਲੈ ਸਕਦੇ ਹੋ। ਲੇਕਿਨ ਜਿਹੜੇ ਪੱਕੇ ਨਹੀਂ ਹੈ, ਮਤਲਬ ਜਿਹੜੇ ਹਾਲੇ ਕੱਚੇ 'ਚ ਕੰਮ ਕਰ ਰਹੇ, ਉਹ ਟ੍ਰਾਂਸਫਰ ਅਜੇ ਨਹੀਂ ਲੈ ਸਕਦੇ। ਏਜ ਲਿਮਟ ਦੀ ਗੱਲ ਕਰ ਲਈਏ, ਇੱਥੇ ਦੋ ਤਰੀਕੇ ਦਾ ਏਜ ਸਲੈਬ ਆਇਆ ਵਾ। ਸਭ ਤੋਂ ਪਹਿਲਾਂ ਆਇਆ ਜੀ ਫਰੈਸ਼ਰ ਵਾਸਤੇ। ਅਗਰ ਤੁਹਾਨੂੰ ਕੋਈ ਐਕਸਪੀਰੀਅੰਸ ਨਹੀਂ ਹੈ ਕਿਸੇ ਵੀ ਤਰ੍ਹਾਂ ਦਾ, ਤਾਂ ਤੁਹਾਡੀ ਵੱਧ ਤੋਂ ਵੱਧ ਉਮਰ ਚਾਲੀ ਸਾਲ ਹੋ ਸਕਦੀ ਹੈ। ਇਸ ਤੋਂ ਵੱਧ ਵਾਲੇ ਫਿਰ ਅਪਲਾਈ ਨਹੀਂ ਕਰ ਸਕਦੇ ਜੇ ਤੁਸੀਂ ਫਰੈਸ਼ਰ ਹੋ। ਪਰ ਜੇ ਤੁਸੀਂ ਐਕਸ ਸਰਵਿਸਮੈਨ ਹੋ ਜਾਂ ਫਿਰ ਐਕਸਪੀਰੀਅੰਸਡ ਹੋ, ਮਤਲਬ ਤੁਹਾਨੂੰ ਕਿਸੇ ਫੀਲਡ ਦੇ ਵਿੱਚ ਐਕਸਪੀਰੀਅੰਸ ਹੈਗਾ ਵਾ, ਫਿਰ ਤੁਸੀਂ ਸਤਵੰਜਾ ਸਾਲ, ਸਤਵੰਜਾ ਈਅਰ ਦੀ ਏਜ ਤੱਕ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਨੈਕਸਟ ਆ ਗਿਆ ਜੀ ਮੋਡ ਆਫ ਸਿਲੈਕਸ਼ਨ, ਯਾਨੀ ਕਿਸ ਤਰ੍ਹਾਂ ਦੀ you know Ki process ਹੋਏਗਾ ਸਿਲੈਕਸ਼ਨ ਦਾ। ਤੋ ਇੱਥੇ ਮੈਂ ਦੱਸ ਦਿੰਦਾ, ਕੋਈ ਰਿਟਨ ਨਹੀਂ ਰੱਖਿਆ ਇਹਨਾਂ ਨੇ, ਕੋਈ ਮੈਡੀਕਲ ਨਹੀਂ ਹੈ, ਫਿਜ਼ੀਕਲ ਨਹੀਂ ਹੈ, ਰੇਸ ਨਹੀਂ ਹੈ, ਸਿਰਫ ਤੇ ਸਿਰਫ ਇੱਕ ਇੰਟਰਵਿਊ ਰੱਖੀ ਗਈ ਹੈ। ਇੰਟਰਵਿਊ ਦੇ ਬੇਸ ਤੇ ਹੀ ਤੁਹਾਨੂੰ ਸਿਲੈਕਟ ਕੀਤਾ ਜਾਏਗਾ, ਜਿਹਨੂੰ ਵੀ ਸਿਲੈਕਟ ਕੀਤਾ ਜਾਏਗਾ। ਜਿਹੜੀ ਵੀ ਪੋਸਟ ਤੁਸੀਂ ਭਰਦੇ ਹੋ, ਉਸੇ ਪੋਸਟ ਨਾਲ ਸੰਬੰਧਿਤ ਪ੍ਰਸ਼ਨ ਤੁਹਾਨੂੰ ਪੁੱਛੇ ਜਾਣਗੇ ਇੰਟਰਵਿਊ ਦੇ ਵਿੱਚ, ਠੀਕ ਹੈ। ਅੱਛਾ, ਨੈਕਸਟ ਆ ਗਿਆ ਆਪਾਂ ਕਿ ਫਾਰਮ ਆਨਲਾਈਨ ਹੈ ਜਾਂ ਆਫਲਾਈਨ ਹੈ। ਬਿਲਕੁਲ ਆਫਲਾਈਨ ਫਾਰਮ ਹੈ ਜੀ। ਲਿੰਕ ਇਹਦਾ ਡਿਸਕ੍ਰਿਪਸ਼ਨ ਬਾਕਸ 'ਚ ਦਿੱਤਾ ਹੈ, ਨਾਲ ਦੀ ਨਾਲ ਨੋਟੀਫਿਕੇਸ਼ਨ ਦਾ ਲਿੰਕ ਵੀ ਡਿਸਕ੍ਰਿਪਸ਼ਨ ਬਾਕਸ 'ਚ ਦਿੱਤਾ ਹੈ। ਦੋਨੋਂ ਲਿੰਕ ਇਨਫੈਕਟ ਜੁੜੇ ਹੋਏ ਆ, ਮਤਲਬ ਇੱਕੋ ਹੀ ਲਿੰਕ ਦੇ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਵੀ ਮਿਲ ਜੇਗੀ ਐਂਡ ਉਸੇ ਲਿੰਕ ਦੇ ਵਿੱਚ ਤੁਹਾਨੂੰ ਫਾਰਮ ਵੀ ਮਿਲ ਜੇਗਾ। ਤੁਸੀਂ ਸਿਰਫ ਫਾਰਮ ਪ੍ਰਿੰਟ ਕਰਵਾਉਣਾ ਹੈ, ਨੋਟੀਫਿਕੇਸ਼ਨ ਪ੍ਰਿੰਟ ਕਰਵਾ ਕੇ ਨਹੀਂ ਭੇਜਣੀ। ਪਿਛਲੀ ਪਿਛਲੀ ਵਾਰ ਕਿਸੇ ਨੇ ਨੋਟੀਫਿਕੇਸ਼ਨ ਵੀ ਪ੍ਰਿੰਟ ਕਰਵਾ ਕੇ ਭੇਜਤੀ ਸੀ, ਇਦਾਂ ਨਹੀਂ ਕਰਨਾ ਇਸ ਵਾਰ, ਠੀਕ ਹੈ।
ਇਹਨੂੰ ਫਾਰਮ ਨੂੰ ਪੂਰਾ ਭਰ ਕੇ ਨਾਲ ਆਪਣੇ ਕੰਪਲੀਟ ਡਾਕੂਮੈਂਟਸ ਲਗਾ ਕੇ ਤੇ ਤੁਸੀਂ ਭੇਜ ਦੇਣਾ ਹੈ ਇਸ ਐਡਰੈਸ ਤੇ। ਅੱਛਾ, ਫੀਸ ਦੀ ਗੱਲ ਕਰ ਲਈਏ ਹੁਣ। ਫੀਸ ਦੀ ਗੱਲ ਕਰ ਲਈਏ ਤਾਂ ਐਪਲੀਕੇਸ਼ਨ ਜਿਹੜੀ ਆ ਅਸੈਪਟ ਕੀਤੀ ਜਾਏਗੀ ਪੋਸਟ ਦੇ ਥਰੂ, ਐਂਡ ਇੱਥੇ ਨਾਲ ਤੁਹਾਡੇ ਡਰਾਫਟ ਵੀ ਲੱਗਾ ਹੋਣਾ ਚਾਹੀਦਾ ਜੀ ਢਾਈ ਸੌ ਰੁਪਏ ਦਾ। ਅੱਛਾ, ਦੋ ਸੌ ਪੰਜਾਹ ਰੁਪਏ ਦਾ ਡਰਾਫਟ ਹਰ ਇੱਕ ਵਾਸਤੇ ਕੰਪਲਸਰੀ ਹੈ। ਐਂਡ ਕਿਹੜੀ ਫੇਵਰ ਚ ਬਣਾਉਣਾ ਹੈ? In favour of Principal, Army Public School, Pathankot, payable at Pathankot. ਠੀਕ ਹੈ, ਇਹ ਵਾਲਾ ਜੋ ਡਰਾਫਟ ਹੈ, ਇਸ ਪਾਰਟਿਕੂਲਰ ਐਡਰੈਸ ਦੇ ਉੱਪਰ ਡਰਾਫਟ ਜਿਹੜਾ ਹੈ, ਇਹ ਤੁਸੀਂ ਬਣਾਓਗੇ ਢਾਈ ਸੌ ਰੁਪਏ ਦਾ, ਨਾਲ ਉਹ ਲੱਗੇਗਾ, ਫਿਰ ਹੀ ਤੁਹਾਡੀ ਐਪਲੀਕੇਸ਼ਨ ਕੰਪਲੀਟ ਮੰਨੀ ਜਾਏਗੀ। ਅਗਰ ਡਰਾਫਟ ਨਹੀਂ ਬਣਾਉਂਦੇ ਤੁਸੀਂ, ਫਿਰ ਤੁਹਾਡੀ ਐਪਲੀਕੇਸ਼ਨ ਕੰਪਲੀਟ ਨਹੀਂ ਮੰਨੀ ਜਾਏਗੀ। ਅੱਛਾ, ਡਾਕੂਮੈਂਟਸ ਕਿਹੜੇ ਕਿਹੜੇ ਆ? ਡਾਕੂਮੈਂਟਸ ਜਿਹੜੇ ਤੁਸੀਂ ਲਗਾਉਣੇ ਆ ਨਾਲ, ਆਬਵੀਅਸਲੀ ਤੁਹਾਡੇ ਜਿੰਨੇ ਵੀ ਐਜੂਕੇਸ਼ਨਲ ਡਾਕੂਮੈਂਟਸ ਨੇ, ਠੀਕ ਹੈ, ਕੋਈ ਐਕਸਪੀਰੀਅੰਸ ਸਰਟੀਫਿਕੇਟ ਉਹ ਵੀ ਨਾਲ ਲਗਾ ਦਿਓ। ਜਨਮ ਤਿਥੀ ਸਰਟੀਫਿਕੇਟ ਲਗਾਉਣਾ ਹੈ, ਉਹਦੇ ਲਈ ਤੁਸੀਂ ਦਸਵੀਂ ਦਾ ਸਰਟੀਫਿਕੇਟ ਲਗਾ ਸਕਦੇ ਹੋ, ਪੈਨ ਕਾਰਡ, ਆਧਾਰ ਕਾਰਡ, ਜਿੱਥੇ ਵੀ ਡੇਟ ਆਫ ਬਰਥ ਹੁੰਦੀ ਹੈ। ਜਾਤੀ ਦਾ ਪ੍ਰਮਾਣ ਪੱਤਰ, ਕਾਸਟ ਸਰਟੀਫਿਕੇਟ ਅਗਰ ਤੁਹਾਡਾ ਰਿਜ਼ਰਵ ਕੈਟਾਗਰੀ ਹੈ, ਢਾਈ ਸੌ ਰੁਪਏ ਦਾ ਬੈਂਕ ਡਰਾਫਟ, ਅਗਰ ਤੁਸੀਂ ਭੂਤਪੂਰਵ ਸੈਨਿਕ ਹੋ, ਮਤਲਬ ਐਕਸ ਸਰਵਿਸਮੈਨ ਹੋ, ਠੀਕ ਹੈ, ਉਹਦਾ ਵੀ ਪ੍ਰਮਾਣ ਪੱਤਰ ਲੱਗਣਾ ਹੈ, ਠੀਕ ਹੈ। ਇਸ ਤੋਂ ਇਲਾਵਾ ਐਕਸ ਸਰਵਿਸਮੈਨ ਜਿਹੜੇ ਬਾਕੀ ਡਾਕੂਮੈਂਟ ਹੁੰਦੇ ਆ, ਪੀਪੀਓ, ਡਿਸਚਾਰਜ ਬੁੱਕ ਵਗੈਰਾ, ਐਂਡ ਇੱਕ also passport size photograph extra form ਤੇ ਜਿਹੜੀ ਲੱਗਣੀ ਲੱਗਣੀ ਲੱਗਣੀ, ਇੱਕ ਹੋਰ ਐਕਸਟਰਾ ਵੀ ਲੱਗਣੀ ਹੈ ਨਾਲ। ਅੱਛਾ, ਨੈਕਸਟ ਕੁਐਸਚਨ ਇਹ ਹੈ ਕਿ ਕਿਸ ਤਰ੍ਹਾਂ ਪਤਾ ਲੱਗੇਗਾ ਕਿ ਇੰਟਰਵਿਊ ਲਈ ਤੁਸੀਂ ਸਿਲੈਕਟ ਹੋ ਗਏ ਹੋ ਕਿ ਨਹੀਂ? ਤਾਂ ਦੇਖੋ, ਇੱਥੇ ਬਹੁਤ ਕਲੀਅਰ ਲਿਖਿਆ ਹੈ ਕਿ ਸ਼ਾਰਟ ਲਿਸਟਿੰਗ ਆਵੇਦਕ ਜਿਹੜੇ ਆ, ਮਤਲਬ ਜਿਹੜੇ ਬੰਦੇ ਸ਼ਾਰਟ ਲਿਸਟ ਹੋਣਗੇ, ਉਹਨਾਂ ਨੂੰ ਜਾਂ ਡਾਕ ਰਾਹੀਂ ਜਾਂ ਈਮੇਲ ਰਾਹੀਂ ਜਾਂ ਮੋਬਾਈਲ ਰਾਹੀਂ ਜਾਂ ਫਿਰ ਸਕੂਲ ਦੀ ਵੈਬਸਾਈਟ ਤੇ ਸੂਚਿਤ ਕੀਤਾ ਜਾਏਗਾ ਕਿ ਤੁਹਾਡੀ ਇੰਟਰਵਿਊ ਆ ਗਈ ਹੈ। ਇੰਟਰਵਿਊ ਕਦੋਂ ਆ, ਨਾਲ ਹੀ ਦੱਸ ਦਿੱਤਾ ਜਾਏਗਾ, ਜਦੋਂ ਵੀ ਤੁਹਾਨੂੰ ਮੇਲ ਆਏਗੀ ਜਾਂ ਮੋਬਾਈਲ ਤੇ ਮੈਸੇਜ ਆਏਗਾ ਜਾਂ ਸਕੂਲ ਵੈਬਸਾਈਟ ਤੇ ਉਹ ਪਾ ਦੇਣਗੇ ਇੱਕ ਵਾਰ, ਜਾਂ ਫਿਰ ਡਾਕ ਦੁਆਰਾ ਭੇਜ ਦੇਣਗੇ, ਜੋ ਵੀ ਉਹਨਾਂ ਨੂੰ ਸਹੀ ਲੱਗੇਗਾ, ਠੀਕ ਹੈ। ਲੇਕਿਨ ਸਾਰਿਆਂ ਦੀ ਇੰਟਰਵਿਊ ਨਹੀਂ ਹੋਏਗੀ, ਸਿਰਫ ਤੇ ਸਿਰਫ ਸ਼ਾਰਟ ਲਿਸਟਡ ਕੈਂਡੀਡੇਟਸ ਦੀ ਇੰਟਰਵਿਊ ਜਿਹੜੀ ਆ ਉਹ ਇੱਥੇ ਰੱਖੀ ਜਾਏਗੀ। ਸੈਲਰੀ ਦੀ ਗੱਲ ਕਰੀਏ, ਸੈਲਰੀ ਦਾ ਕੋਈ ਪ੍ਰੋਪਰਲੀ ਮੈਂਸ਼ਨ ਤਾਂ ਨਹੀਂ ਹੈ, ਐਜ਼ ਪਰ ਆਰਮੀ ਰੂਲਸ ਹੀ ਲਿਖਿਆ ਵਾ। ਜੋ ਵੀ ਆਰਮੀ ਰੂਲਸ ਨੇ, ਉਹਦੇ ਮੁਤਾਬਿਕ ਜਿਹੜੀ ਸੈਲਰੀ ਹੈ ਉਹ ਤੁਹਾਨੂੰ ਹੋ ਜਾਏਗੀ। ਇੰਟਰਵਿਊ ਦੀ ਡੇਟ ਵੀ ਅਜੇ ਤੱਕ ਨਹੀਂ ਆਈ, ਠੀਕ ਹੈ, ਇੰਟਰਵਿਊ ਦੀ ਡੇਟ ਵੀ ਅਜੇ ਤੱਕ ਨਹੀਂ ਆਈ, ਇੰਟਰਵਿਊ ਦੀ ਡੇਟ ਵੀ ਜਲਦੀ ਅਨਾਉਂਸ ਕਰ ਦਿੱਤੀ ਜਾਏਗੀ। ਨੀਚੇ ਜਿਹੜਾ ਮੈਂ Notification ਪਾਇਆ, ਉਹਦੇ ਵਿੱਚ ਐਡਰੈਸ ਵੀ ਹੈਗਾ ਹੈ ਤੁਹਾਡਾ, ਆਰਮੀ ਪਬਲਿਕ ਸਕੂਲ ਪਠਾਨਕੋਟ ਦਾ ਅਫੀਸ਼ੀਅਲ ਐਡਰੈਸ, ਠੀਕ ਹੈ। ਆਰਮੀ ਪਬਲਿਕ ਸਕੂਲ ਦਾ ਜੋ ਪਠਾਨਕੋਟ ਦਾ ਜੋ ਅਫੀਸ਼ੀਅਲ ਐਡਰੈਸ ਹੈ, ਉਹ ਵੀ Notification ਦੇ ਵਿੱਚ ਮੈਂਸ਼ਨ ਹੈ। ਉੱਥੇ ਤੁਸੀਂ ਆਪਣੀ ਐਪਲੀਕੇਸ਼ਨ ਜਿਹੜੀ ਹੈ ਉਹ ਭੇਜਣੀ ਹੈ। ਅੱਛਾ, ਨੈਕਸਟ ਆ ਗਿਆ ਤੁਹਾਡੀ ਕੁਆਲੀਫਿਕੇਸ਼ਨ, ਕਿਹੜੀਆਂ ਕਿਹੜੀਆਂ ਪੋਸਟਾਂ ਨੇ, ਉਹ ਸਾਰਾ ਕੁਝ। ਤਾਂ ਦੇਖੋ, ਸਭ ਤੋਂ ਪਹਿਲਾਂ ਤਾਂ ਸਹਾਇਕ ਦੀ ਪੋਸਟ ਹੈ, ਅਸਿਸਟੈਂਟ ਦੀ, ਠੀਕ ਹੈ। ਇਹਦੇ ਲਈ ਤੁਹਾਡੀ ਉਹੀ ਚਾਲੀ ਸਾਲ ਤੋਂ ਘੱਟ ਦੀ ਉਮਰ ਚਾਹੀਦੀ ਆ, ਐਂਡ ਇਹਦੇ ਲਈ ਤੁਹਾਨੂੰ ਮਿਲੇਗਾ ਤੇਰਾਂ ਹਜ਼ਾਰ ਇਕਿਆਸੀ ਰੁਪਏ ਮਹੀਨਾ, ਠੀਕ ਹੈ। ਇਹਦੇ ਲਈ ਤੁਸੀਂ ਬਾਰ੍ਹਵੀਂ ਕੀਤੀ ਹੋਵੇ ਵਿਗਿਆਨ ਦੇ ਨਾਲ, ਯਾਨੀ ਫਿਜ਼ਿਕਸ ਵਗੈਰਾ ਪੜ੍ਹੀ ਹੋਵੇ, ਐਂਡ ਨਾਲ ਦੀ ਨਾਲ ਤੁਹਾਨੂੰ ਕੰਪਿਊਟਰ ਦਾ ਗਿਆਨ ਵੀ ਹੋਣਾ ਚਾਹੀਦਾ ਹੈ। ਅੱਛਾ, ਇਹ ਜੋ ਫਿਜ਼ਿਕਸ ਲੈਬ ਹੁੰਦੀ ਹੈ, ਫਿਜ਼ਿਕਸ ਲੈਬ, ਉਹਦੇ ਵਿੱਚ ਇਹਨਾਂ ਨੇ ਅਸਿਸਟੈਂਟ ਰੱਖਣਾ ਹੈ, ਲੈਬ ਸਹਾਇਕ, ਲੈਬ ਅਸਿਸਟੈਂਟ ਰੱਖਣਾ ਹੈ। ਲੈਬ ਅਸਿਸਟੈਂਟ ਦਾ ਕੰਮ ਸਿਰਫ ਅਸਿਸਟ ਕਰਨਾ ਹੁੰਦਾ ਹੈ, ਠੀਕ ਹੈ। ਜੋ ਟੀਚਰ ਪੜ੍ਹਾ ਰਹੇ ਨੇ ਉਹਨੂੰ ਅਸਿਸਟ ਕਰਨਾ, ਜੋ ਬੱਚਿਆਂ ਨੂੰ ਐਕਸਪੈਰੀਮੈਂਟ ਕਰਵਾਉਂਦੇ ਨੇ, ਉਹਦਾ ਜੋ ਸਮਾਨ ਵਗੈਰਾ ਉਹ ਸਾਰਾ, ਠੀਕ ਹੈ, ਦੇਣਾ। ਨੈਕਸਟ ਹੈ ਕੰਪਿਊਟਰ ਲੈਬ Technician. ਇਹਦੀ ਸੈਲਰੀ ਹੈਗੀ ਹੈ ਜੀ ਸੋਲਾਂ ਹਜ਼ਾਰ ਚਾਰ ਸੌ ਅਠੱਤਰ ਰੁਪਏ। ਇਹਦੀ ਤੁਸੀਂ ਬਾਰ੍ਹਵੀਂ ਪਾਸ ਕੀਤੀ ਹੋਵੇ ਤੇ ਇੱਕ ਸਾਲ ਦਾ ਕੰਪਿਊਟਰ ਵਿਗਿਆਨ ਡਿਪਲੋਮਾ ਵੀ ਤੁਹਾਨੂੰ ਹੋਣਾ ਚਾਹੀਦਾ ਹੈ। ਮਤਲਬ ਨਾਲ ਦੀ ਨਾਲ ਤੁਸੀਂ ਆਈਐਸਓ ਤੋਂ ਇੱਕ ਸਾਲ ਵਾਲਾ ਜਿਹੜਾ ਕੰਪਿਊਟਰ ਦਾ ਕੋਰਸ ਉਹ ਵੀ ਕੀਤਾ ਹੋਵੇ, ਨਾਲ ਤੁਹਾਨੂੰ ਹਾਰਡਵੇਅਰ ਤੇ ਨੈਟਵਰਕਿੰਗ ਦਾ ਗਿਆਨ ਵੀ ਹੋਣਾ ਚਾਹੀਦਾ ਹੈ। ਤੀਸਰੀ ਹੈ ਲੋਅਰ ਡਿਵੀਜ਼ਨ Clerk ਦੀ ਵੈਕੈਂਸੀ। ਇਹਦੇ ਲਈ ਸੋਲਾਂ ਹਜ਼ਾਰ ਦੋ ਰੁਪਏ ਮਹੀਨਾ ਤੁਹਾਨੂੰ ਮਿਲੇਗਾ, ਸੋਲਾਂ ਹਜ਼ਾਰ ਰੁਪਏ ਸੈਲਰੀ ਇਹਦੀ, ਠੀਕ ਹੈ। ਇਹਦੇ ਲਈ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ, ਠੀਕ ਹੈ, ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਹੈ, ਅਕਾਊਂਟਿੰਗ ਦੀ ਨੌਲੇਜ ਹੋਣੀ ਚਾਹੀਦੀ ਹੈ। ਜੇ ਤੁਸੀਂ ਐਕਸ ਸਰਵਿਸਮੈਨ ਹੋ ਤੇ ਫਿਰ ਤੁਹਾਨੂੰ ਆਪਣੇ ਫੀਲਡ ਦੇ ਵਿੱਚ, ਕਲੈਰੀਕਲ ਫੀਲਡ ਦੇ ਵਿੱਚ ਘੱਟ ਤੋਂ ਘੱਟ ਦਸ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਚੌਥੀ ਜੌਬ ਹੈ Accountant ਦੀ। Accountant ਦੀ ਸੈਲਰੀ ਤੁਹਾਨੂੰ ਮਿਲੇਗੀ ਵੀਹ ਹਜ਼ਾਰ ਪੰਜ ਸੌ ਸੱਠ ਰੁਪਏ ਮਹੀਨਾ। ਇਹਦੇ ਲਈ ਤੁਸੀਂ ਬੀਕਾਮ ਕੀਤੀ ਹੋਵੇ Accountant ਵਾਸਤੇ, ਕੰਪਿਊਟਰ ਦਾ ਗਿਆਨ ਵਧੀਆ ਹੋਣਾ ਚਾਹੀਦਾ ਹੈ ਤੁਹਾਨੂੰ ਐਂਡ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਜੇ ਤੁਸੀਂ ਐਕਸ ਸਰਵਿਸਮੈਨ ਹੋ ਤਾਂ ਫਿਰ ਪੰਦਰਾਂ ਸਾਲ ਦਾ ਐਕਸਪੀਰੀਅੰਸ ਤੁਹਾਨੂੰ ਹੋਣਾ ਚਾਹੀਦਾ ਹੈ ਅਕਾਊਂਟਿੰਗ ਦਾ। ਮਤਲਬ ਕਈ ਐਕਸ ਸਰਵਿਸਮੈਨ ਜਿਹੜੇ ਐਜ਼ ਐਨ Accountant ਵੀ ਰਿਟਾਇਰ ਹੁੰਦੇ ਨੇ ਉਹ ਆਪਣੇ ਕਲੈਰੀਕਲ ਡਿਪਾਰਟਮੈਂਟ ਤੋਂ, ਉਹਨਾਂ ਵਾਸਤੇ ਪੰਦਰਾਂ ਸਾਲ ਦਾ ਐਕਸਪੀਰੀਅੰਸ ਜਿਹੜਾ ਉਹ ਮਸਟ ਹੈ, ਠੀਕ ਹੈ। ਬਾਕੀ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਇਹਦਾ ਜੋ ਐਡਰੈਸ ਜਿੱਥੇ ਭੇਜਣੀ ਆ ਉਹ ਤੁਹਾਨੂੰ ਮਿਲ ਜੇਗਾ ਤੁਹਾਡੀ Notification ਦੇ ਵਿੱਚ, ਠੀਕ ਹੈ। ਐਡਰੈਸ ਤਾਂ ਉਹੀ ਰਹੇਗਾ, ਆਰਮੀ ਪਬਲਿਕ ਸਕੂਲ ਪਠਾਨਕੋਟ, ਠੀਕ ਹੈ, ਨੀਅਰ ਕੇਵੀ ਨੰਬਰ ਦੋ। ਉਹ ਸਾਰਾ ਐਡਰੈਸ ਜਿਹੜਾ ਹੈ ਪ੍ਰੋਪਰਲੀ ਲਿਖਿਆ ਹੋਏਗਾ ਉਹਦੇ ਵਿੱਚ, ਉਹਨੂੰ ਚੰਗੀ ਤਰ੍ਹਾਂ ਪੜ੍ਹ ਲਿਓ। ਨੈਕਸਟ ਆਏ ਨੇ ਆਪਾਂ ਟਰਮਸ ਐਂਡ ਕੰਡੀਸ਼ਨਸ ਤੇ। ਤੋ ਟਰਮਸ ਐਂਡ ਕੰਡੀਸ਼ਨਸ ਦੇਖ ਲਓ। ਸਭ ਤੋਂ ਪਹਿਲਾਂ ਤਾਂ ਜਿਹੜਾ ਲਿਫਾਫਾ ਬਣਾਉਣਾ ਹੈ ਤੁਸੀਂ, ਇਨਵੈਲਪ ਬਣਾਉਣਾ ਹੈ, ਉਹਦੇ ਵਿੱਚ application for the post of dash, ਜਿਹੜੀ ਵੀ ਪੋਸਟ ਲਈ ਅਪਲਾਈ ਕਰ ਰਹੇ ਹੋ ਉਹਦਾ ਨਾਮ ਐਂਡ ਆਪਣੀ ਕੈਟਾਗਰੀ ਜ਼ਰੂਰ ਲਿਖਣਾ ਹੈ। ਦੂਸਰੀ ਗੱਲ, ਜਿਹੜੇ ਸਾਰੇ ਕਾਲਮ ਆ ਸਪਸ਼ਟ ਲਿਖਣੇ ਆ, ਅੰਗਰੇਜ਼ੀ ਦੇ ਵਿੱਚ ਲਿਖਣੇ ਆ, ਵੱਡੇ ਵੱਡੇ ਅੱਖਰਾਂ 'ਚ ਲਿਖਣੇ ਆ। ਕੋਈ ਵੀ ਕਟਿੰਗ ਓਵਰ ਰਾਈਟਿੰਗ ਨਹੀਂ ਕਰਨੀ। ਜਿਹੜੀ ਚੀਜ਼ ਲਾਗੂ ਨਹੀਂ ਹੈ ਉਹ ਤੇ ਨਾਟ ਐਪਲੀਕੇਬਲ ਲਿਖਣਾ ਹੈ, ਠੀਕ ਹੈ। ਐਂਡ ਉਸ ਤੋਂ ਬਾਅਦ ਜਿਹੜੇ ਸ਼ਾਰਟ ਲਿਸਟਡ ਹੋਣਗੇ ਉਹਨਾਂ ਨੂੰ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਬੁਲਾਤਾ ਜਾਏਗਾ ਇੰਟਰਵਿਊ ਵਾਸਤੇ, ਠੀਕ ਹੈ। ਐਂਡ ਜਦੋਂ ਤੁਸੀਂ ਇੰਟਰਵਿਊ ਦੇਣ ਜਾਣਾ, ਤੁਹਾਨੂੰ ਕੋਈ ਟੀਏ ਡੀਏ ਨਹੀਂ ਦਿੱਤਾ ਜਾਏਗਾ, ਠੀਕ ਹੈ। ਆਪਣੇ ਸਾਰੇ ਓਰੀਜਨਲ ਡਾਕੂਮੈਂਟਸ ਲੈ ਕੇ ਜਾਇਓ, ਆਪਣੇ ਖਾਣ ਪੀਣ ਦਾ ਅਰੇਂਜਮੈਂਟ ਕਰਕੇ ਜਾਇਓ, ਕਿਉਂਕਿ ਇੰਟਰਵਿਊ ਕਈ ਵਾਰ ਲੰਬੀ ਵੀ ਚੱਲਦੀ ਹੁੰਦੀ ਆ, ਠੀਕ ਹੈ। ਅਗਰ ਇੱਕ ਤੋਂ ਜ਼ਿਆਦਾ ਪੋਸਟ ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਹਰੇਕ ਪੋਸਟ ਲਈ ਅਲੱਗ-ਅਲੱਗ ਲਿਫਾਫਾ ਬਣਾਉਣਾ ਪਏਗਾ, ਠੀਕ ਹੈ ਜੀ। ਇਹ ਸਾਰੀਆਂ ਟਰਮਸ ਐਂਡ ਕੰਡੀਸ਼ਨਸ ਦਾ ਧਿਆਨ ਰੱਖਣਾ। ਨੈਕਸਟ ਆ ਜਾਂਦੇ ਆਪਾਂ ਲਾਸਟ ਡੇਟ ਤੇ। ਲਾਸਟ ਡੇਟ ਇਹਦੀ ਹੈਗੀ ਆ ਸੱਤ ਫਰਵਰੀ ਦੋ ਹਜ਼ਾਰ ਚੌਵੀ, ਠੀਕ ਹੈ। ਸੱਤ ਫਰਵਰੀ ਦੋ ਹਜ਼ਾਰ ਚੌਵੀ ਤੱਕ ਤੁਹਾਡੇ ਇਨਵੈਲਪਸ ਜਿਹੜੇ ਉੱਥੇ ਪਹੁੰਚ ਜਾਣੇ ਚਾਹੀਦੇ ਆ। ਅਗਰ ਤੁਸੀਂ ਬਾਈ ਹੈਂਡ ਦੇ ਕੇ ਆਣਾ ਹੈ ਤਾਂ ਵੀ ਚੱਲੇਗਾ, ਕੋਈ ਪ੍ਰੋਬਲਮ ਨਹੀਂ ਉਹਨਾਂ ਨੂੰ। ਢਾਈ ਸੌ ਰੁਪਏ ਦਾ ਡਰਾਫਟ ਐਂਡ ਨਾਲ ਆਪਣੇ ਸਾਰੇ ਪ੍ਰੋਪਰ ਇਨਵੈਲਪ ਐਂਡ ਪ੍ਰੋਪਰ ਸਾਰੇ ਡਾਕੂਮੈਂਟਸ ਜਿਹੜੇ ਆ ਉਹ ਸਾਰੇ ਉੱਥੇ ਤੁਸੀਂ ਬਾਈ ਹੈਂਡ ਵੀ ਫੜਾ ਕੇ ਆ ਸਕਦੇ ਹੋ। Army public school Pathankot note ਕਰ ਲਓ, ਉੱਥੇ ਜਾਣਾ ਪਏਗਾ ਤੁਹਾਨੂੰ। ਚਲੋ, ਹੋਪਫੁਲੀ ਵੀਡੀਓ ਪਸੰਦ ਆਈ ਹੋਏਗੀ ਤੁਹਾਨੂੰ ਐਂਡ ਅਗਰ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ Notification ਦੀ ਸਹੀ ਜਾਣਕਾਰੀ ਲਈ ਬੈਲ ਆਈਕਨ ਵਾਲਾ ਬਟਨ ਦਬਾ ਦਿਓ, ਠੀਕ ਹੈ। ਇਸ ਵੀਡੀਓ ਨੂੰ ਆਪਣੇ ਸਾਰੇ ਫਰੈਂਡਸ ਨਾਲ ਸ਼ੇਅਰ ਕਰੋ, ਸਪੈਸ਼ਲੀ ਜਿਹੜੇ ਪਠਾਨਕੋਟ 'ਚ ਰਹਿ ਰਹੇ ਆ, ਪਠਾਨਕੋਟ ਨਿਵਾਸੀ ਆ, ਉਹਨਾਂ ਨੂੰ ਦੱਸੋ ਏਡੀ ਵਧੀਆ ਜੌਬ ਆਈ ਆ। ਐਂਡ ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ ਆ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।